ਹਾਂ ਤਾਂ ਦੋਸਤੋ, ਕੁਝ ਸਮੇਂ ਪਹਿਲਾਂ ਦੀ ਗੱਲ ਹੈ, ਮੈਂ ਥੱਕਿਆ ਹਾਰਿਆ ਕੰਮ ਤੋਂ ਘਰੇ ਜਾ ਰਿਹਾ ਸੀ ਆਪਣੇ ਯਾਮੇ ਤੇ। ਅੱਗੇ ਫਾਟਕ ਲੱਗਾ ਸੀ, ਮੈਂ ਰੁਕ ਗਿਆ। ਪਿੱਛੋਂ ਇੱਕ ਟਾਂਗੇ ਵਾਲਾ ਆਇਆ, ਉਹਦਾ ਘੋੜਾ ਹਿਣਕਿਆ। ਪਿੱਛੋਂ ਰਾਜਦੂਤ ਤੇ ਦੋਧੀ ਆਇਆ। ਪਿੱਛੋਂ ਇੱਕ ਸਰਦਾਰ ਜੀ ਆਏ ਬੁਲਟ ਤੇ। ਜਿਵੇਂ ਕਿ ਤੁਹਾਨੂੰ ਪਤਾ ਇੰਡੀਆ, ਟ੍ਰੇਨਾਂ ਕਿੱਥੇ ਟਾਈਮ ਸਿਰ ਆਉਂਦੀਆਂ ਨੇ। ਪਿੱਛੇ ਇੱਕ ਮੇਰਾ ਵੀਰ ਜਿਹਨੂੰ ਜ਼ਿਆਦਾ ਹੀ ਕਾਹਲੀ ਸੀ, ਉਹਨੇ ਪਹਿਲੇ ਤਾਂ ਗੱਡੀ ਬੈਕ ਕੀਤੀ ਤੇ ਚੱਲ ਗਿਆ। ਟ੍ਰੇਨ ਆਈ, ਆਪਾਂ ਸਾਰੇ ਜਾਣ ਲੱਗੇ। ਪਿੱਛੇ ਇੱਕ ਲਾਲ ਮਰੂਤੀ ਵਾਲਾ ਖੜਾ ਸੀ, ਉਹ ਗੱਡੀ ਦੀਆਂ ਸੈਲਫਾਂ ਮਾਰੀ ਜਾਵੇ, ਉਹਦੀ ਗੱਡੀ ਕਿੱਥੋਂ ਸਟਾਰਟ ਹੋਵੇ। ਚਲੋ ਜੀ, ਮੈਂ ਉੱਥੋਂ ਚੱਲ ਗਿਆ। ਅੱਗੇ ਜੂਸ ਦੀ ਰੇਹੜੀ ਲੱਗੀ ਸੀ, ਮੈਂ ਜੂਸ ਪੀਣ ਖੜ ਗਿਆ। ਮੇਰੇ ਕੋਲ ਕੈਸ਼ ਨਹੀਂ ਸੀ, ਮੈਂ ਪੇਟੀਐਮ ਕਰਤੇ।
पेटीएम पर पचास रुपए प्राप्त हुए।
ਚਲੋ ਜੀ, ਮੈਂ ਅੱਗੇ ਗਿਆ। ਮੈਂ ਜਿੱਦੀ ਘਰ ਕੋਲ ਪੁੱਜਿਆ, ਮੈਂ ਦੇਖਿਆ ਗਲੀ 'ਚ ਬੱਚੇ ਬੰਬ ਪਟਾਕੇ ਚਲਾ ਰਹੇ ਸੀ। ਇੱਕ ਛੋਟੀ ਜਿਹੀ ਬੱਚੀ ਹੱਥ 'ਚ ਫੁੱਲਝੜੀ ਲਈ ਖੜੀ ਸੀ। ਨਾਲ ਹੀ ਉਹਦਾ ਭਰਾ ਚੱਕਰੀ ਚਲਾਈ ਜਾਵੇ। ਨਾਲ ਹੀ ਉਹਦਾ ਭਰਾ ਖੜਾ ਸੀ, ਉਹ ਲਾਈ ਜੀ ਅਨਾਰ ਨੂੰ ਅੱਗ। ਨਾਲ ਹੀ ਉਹਦਾ ਡੈਡੀ ਖੜਾ ਸੀ, ਉਹ ਆਤਿਸ਼ਬਾਜ਼ੀ ਨੂੰ ਅੱਗ ਲਾਈ। ਚਲੋ ਜੀ, ਮੈਂ ਜਿੱਦੇ ਘਰੇ ਗਿਆ, ਮੈਂ ਦੇਖਿਆ ਮੇਰੇ ਵਿਹੜੇ 'ਚ ਚਾਚੇ ਦੀ ਕੁੜੀ ਪੈਰਾਂ 'ਚ ਪੀਪਣੀ ਵਾਲੀ ਚੱਪਲ ਪਾਈ ਘੁੰਮ ਰਹੀ ਸੀ। ਨਾਲ ਹੀ ਮੁੰਡੇ ਖੜੇ ਸੀ, ਇੱਕ ਮੇਲੇ ਵਾਲੀ ਬਾਂਸੁਰੀ ਵਜਾ ਰਿਹਾ ਸੀ ਤੇ ਉਹਦਾ ਭਰਾ ਪਿਸਤੌਲ ਚਲਾ ਰਿਹਾ ਸੀ। ਮੈਂ ਜਿੱਦੀ ਘਰੇ ਗਿਆ, ਮੈਂ ਅੰਦਰ ਵੜਿਆ, ਜੈਕਟ ਦੀ ਜਿੱਪ ਖੋਲੀ, ਟੀਵੀ ਔਨ ਕੀਤਾ।
मैं, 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 अरे भगवान, मेरे बच्चों को किसने छेड़ा? आ गए मेरी मौत का तमाशा देखने आ गए।
ਮੈਂ ਟੀਵੀ ਬੰਦ ਕਰਕੇ ਸੋ ਗਿਆ। ਰਾਤ ਨੂੰ ਨੀਂਦ ਨਹੀਂ ਆ ਰਹੀ ਸੀ, ਮੱਛਰ ਲੜ ਰਹੇ ਸੀ। ਕਿਸੇ ਦਾ ਜਵਾਕ ਰੋ ਰਿਹਾ ਸੀ। Thank you ਜੀ।